ਸਿਟੀ ਆਫ ਟ੍ਰਾਂਜ਼ਿਟ ਦੇ ਜਿਹੜੇ ਪ੍ਰੋਵਾਈਡਰ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਜੇ ਫੰਡਿੰਗ ਨਹੀਂ ਆਉਂਦੀ ਤਾਂ ਟਰਾਂਸਲਿੰਕ ਸੇਵਾਵਾਂ ਦੇ ਵਿੱਚ ਕਟੌਤੀ ਕਰਨੀ ਪਵੇਗੀ। ਹਾਲ ਹੀ ਦੇ ਘੜੀ ਦੇ ਵਿੱਚ ਇਹ ਮੁੱਦਾ ਕਾਫੀ ਜ਼ਿਆਦਾ ਸਾਹਮਣੇ ਆ ਰਿਹਾ ਸੀ ਤੇ ਬਾਰ-ਬਾਰ ਮੰਗ ਕੀਤੀ ਜਾ ਰਹੀ ਸੀਗੀ ਕਿ ਇਸ ਵੇਲੇ ਫੰਡਾਂ ਦੀ ਲੋੜ ਹੈ ਤਾਂ ਕਿ ਟਰਾਂਸਲਿੰਕ ਸੇਵਾਵਾਂ ਹੋਰ ਬਹਾਲ ਕੀਤੀਆਂ ਜਾਣ, ਪਰ ਫੰਡਾਂ ਦੀ ਘਾਟ ਕਰਕੇ ਟਰਾਂਸਲਿੰਕ ਸੇਵਾਵਾਂ ਜਿਹੜੀਆਂ ਨੇ ਉਹ 2025 ਤੱਕ ਹੋਰ ਕਟੌਤੀ ਦੀ ਰਾਹ ਤੇ ਜਾ ਸਕਦੀਆਂ ਨੇ ਜੇ ਫੰਡਿੰਗ ਨਾ ਹੋਈ ਤਾਂ। ਇਸ ਸੰਬੰਧੀ ਮੈਟਰੋ ਵੈਨਕੂਵਰ ਦੇ ਟ੍ਰਾਂਜ਼ਿਟ ਪ੍ਰੋਵਾਈਡਰਾਂ ਨੇ ਵੀ ਕਿਹਾ ਕਿ ਕੋਈ ਨਵਾਂ ਫੰਡਿੰਗ ਮਾਡਲ ਜੇ ਨਹੀਂ ਮਿਲਦਾ ਤਾਂ ਉਹਨਾਂ ਨੂੰ ਸੇਵਾਵਾਂ ਨੂੰ 50% ਤੱਕ ਘਟਾਉਣਾ ਹੀ ਪਵੇਗਾ। ਵੀਰਵਾਰ ਨੂੰ ਮੇਅਰਸ ਦੀ ਕੌਂਸਲ ਨਾਲ ਸਾਂਝੀ ਕੀਤੀ ਗਈ ਇੱਕ ਰਿਪੋਰਟ ਵਿੱਚ ਟਰਾਂਸਲਿੰਕ ਦਾ ਕਹਿਣਾ ਹੈ ਕਿ 2025 ਦੇ ਅੰਤ ਤੱਕ ਕਟੌਤੀਆਂ ਦੀ ਲੋੜ ਹੋਵੇਗੀ। ਟਰਾਂਸਲਿੰਕ ਹਰ ਸਾਲ ਲਗਭਗ $600 ਮਿਲੀਅਨ ਦੇ ਫੰਡਿੰਗ ਗੈਪ ਦਾ ਸਾਹਮਣਾ ਕਰ ਰਿਹਾ ਹੈ। ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਸਰਵਿਸਿਜ਼ ਨੂੰ ਠੀਕ ਢੰਗ ਨਾਲ ਚਲਾਉਣ ਦੇ ਲਈ ਫੰਡ ਨਾਕਾਫੀ ਹੈ। ਜੇਕਰ ਬਜਟ ਬੈਲੈਂਸ ਨਹੀਂ ਹੁੰਦਾ ਤਾਂ ਸਰਵਿਸਿਜ਼ ਦੇ ਵਿੱਚ ਕੱਟ ਲਗਾਉਣਾ ਹੀ ਪਵੇਗਾ। ਬੇਸ਼ੱਕ 90 ਮਿਲੀਅਨ ਡਾਲਰ ਦਾ ਐਲਾਨ ਟਰਾਂਸਲਿੰਕ ਨੇ ਕੀਤਾ ਹੈ, ਪਰ ਇਸ ਦੇ ਨਾਲ ਕੋਈ ਜ਼ਿਆਦਾ ਫਰਕ ਨਹੀਂ ਪਵੇਗਾ। ਰਿਪੋਰਟ ਦੇ ਅਨੁਸਾਰ $600 ਮਿਲੀਅਨ ਬਜਟ ਦੀ ਘਾਟ ਦਾ ਮਤਲਬ ਸੇਵਾਵਾਂ ਵਿੱਚ ਇੱਕ ਮਹੱਤਵਪੂਰਨ ਕਟੌਤੀ ਹੋਵੇਗੀ। ਬੱਸ ਸਰਵਿਸਿਜ਼ ਦੇ ਵਿੱਚ 50% ਕੱਟ ਅਤੇ ਸਕਾਈ ਟ੍ਰੇਨ ਅਤੇ ਸੀ ਬੱਸ ਸਰਵਿਸ ਦੇ ਵਿੱਚ ਲਗਭਗ 30% ਦਾ ਕੱਟ ਲਗਾਉਣਾ ਪਵੇਗਾ। ਇਸ ਤੋਂ ਇਲਾਵਾ West Coast Express commuter service ਨੂੰ ਸੰਭਾਵੀ ਤੌਰ ਤੇ ਬੰਦ ਕਰਨਾ ਸ਼ਾਮਿਲ ਹੋਵੇਗਾ। ਮੀਟਿੰਗ ਦੌਰਾਨ ਪੋਰਟ ਕੋਕਿਟਲਮ ਦੇ ਮੇਅਰ ਅਤੇ ਮੇਅਰਸ ਕੌਂਸਲ ਦੇ ਚੇਅਰ ਬ੍ਰੈਡ ਵੈਸਟ ਨੇ ਸਾਂਝਾ ਕੀਤਾ ਕਿ ਰਿਪੋਰਟ ਸੱਚ ਸਾਹਮਣੇ ਲਿਆਉਂਦੀ ਹੈ ਕਿ ਰੀਜਨ ਦੇ ਵਿੱਚ ਪਬਲਿਕ ਟ੍ਰਾਂਜ਼ਿਟ ਦੀ ਸਥਿਤੀ ਕੀ ਹੈ। ਜੇਕਰ ਫੰਡ ਮੁਹੱਈਆ ਨਹੀਂ ਹੁੰਦਾ ਤਾਂ ਇਸ ਦਾ ਕੀ ਪ੍ਰਭਾਵ ਪਵੇਗਾ ਤੇ ਅਗਲੀ ਪ੍ਰੋਵਿੰਸ਼ੀਅਲ ਸਰਕਾਰ ਜੇਕਰ ਆਫਿਸ ਦੇ ਵਿੱਚ ਆਉਣ ਦੇ ਪਹਿਲੇ ਦਿਨ ਇਸ ਮੁੱਦੇ ਤੇ ਕੰਮ ਨਹੀਂ ਕਰੇਗੀ ਤਾਂ ਕੀ ਅਸਰ ਪੈ ਸਕਦਾ ਹੈ। ਉਹਨਾਂ ਕਿਹਾ ਹੈ ਕਿ ਇਸ ਰਿਪੋਰਟ ਦੇ ਵਿੱਚ ਦੱਸੇ ਗਏ ਨਤੀਜਿਆਂ ਦੀ ਕਲਪਨਾ ਕਰਨਾ ਔਖਾ ਹੈ ਤੇ ਫਿਰ ਵੀ ਉਹਨਾਂ ਨੂੰ ਲੱਗਦਾ ਹੈ ਕਿ ਇਹ ਅਵਿਸ਼ਵਾਸਯੋਗ ਅਤੇ ਮਹੱਤਵਪੂਰਨ ਹੈ ਕਿ ਅਸੀਂ ਟਰਾਂਸਲਿੰਕ ਦੀ ਅਸਲੀਅਤ ਬਾਰੇ ਪਬਲਿਕ ਨੂੰ ਸਪਸ਼ਟ ਤਸਵੀਰ ਦਿਖਾ ਰਹੇ ਹਾਂ। ਟਰਾਂਸਲਿੰਕ ਦੇ CEO Kevin Quinn ਨੇ ਸੰਭਾਵਿਤ ਕਟੌਤੀਆਂ ਨੂੰ ਵਿਨਾਸ਼ਕਾਰੀ ਦੱਸਿਆ ਤੇ ਕਿਹਾ ਕਿ ਟ੍ਰਾਂਜ਼ਿਟ ਕੰਪਨੀ ਜਿਹੜੀਆਂ ਕਟੌਤੀਆਂ ਨੂੰ ਹੋਣ ਤੋਂ ਰੋਕਣ ਲਈ ਹਰ ਸੰਭਵ ਕਦਮ ਚੁੱਕ ਰਹੀ ਹੈ, ਪਰ ਇਹ ਹਕੀਕਤ ਹੈ ਕਿ ਸਰਵਿਸ ਪ੍ਰਭਾਵਿਤ ਹੋਣਗੀਆਂ ਜੇਕਰ ਪੁਰਾਣੇ ਫੰਡਿੰਗ ਮਾਡਲ ਦੇ ਵਿੱਚ ਸੁਧਾਰ ਨਾ ਹੁੰਦਾ। ਉਹਨਾਂ ਕਿਹਾ ਕਿ ਮੈਟਰੋ ਵੈਨਕੂਵਰ ਦੀ ਵੱਧਦੀ ਆਬਾਦੀ ਦੀਆਂ ਲੋੜਾਂ ਨੂੰ ਪੂਰਾ ਕਰਨ ਦੇ ਲਈ ਆਵਾਜਾਈ ਸੇਵਾ ਦੀ ਰੱਖਿਆ ਤੇ ਵਿਸਥਾਰ ਕਰਨ ਦੇ ਲਈ ਸਾਰੀਆਂ ਸਰਕਾਰਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਟਰਾਂਸਲਿੰਕ ਦੱਸਦਾ ਹੈ ਕਿ ਕੋਵਿਡ-19 ਮਹਾਮਾਰੀ ਦੇ ਸਮੇਂ ਤੋਂ ਲੈ ਕੇ ਹੁਣ ਤੱਕ ਸਰਵਿਸ ਸੁਰੱਖਿਅਤ ਕਰਨ ਦੇ ਵਿੱਚ ਪ੍ਰੋਵਿੰਸ ਤੋਂ ਰਾਹਤ ਫੰਡਿੰਗ ਮਹੱਤਵਪੂਰਨ ਨਹੀਂ ਹੈ, ਹਾਲਾਂਕਿ ਇਹ ਫੰਡਿੰਗ 2025 ਦੇ ਅੰਤ ਵਿੱਚ ਖਤਮ ਹੋ ਜਾਵੇਗੀ। ਉਹਨਾਂ ਦਾਅਵਾ ਕੀਤਾ ਕਿ ਜੇਕਰ ਸਰਵਿਸ ਵਿੱਚ ਕਟੌਤੀ ਕੀਤੀ ਜਾਂਦੀ ਹੈ ਤਾਂ ਫੰਡ ਮਿਲਣ ਤੋਂ ਬਾਅਦ ਵੀ ਇਸ ਨੂੰ ਠੀਕ ਹੋਣ ਲਈ 10 ਸਾਲ ਦਾ ਸਮਾਂ ਲੱਗੇਗਾ। ਟਰਾਂਸਲਿੰਕ ਸਟਾਫ ਦੀ ਇੱਕ ਨਵੀਂ ਰਿਪੋਰਟ ਸੇਵਾਵਾਂ ਤੇ ਸੰਭਾਵਿਤ ਪ੍ਰਭਾਵਾਂ ਬਾਰੇ ਕਈ ਮਹੀਨਿਆਂ ਦੀਆਂ ਚੇਤਾਵਨੀਆਂ ਤੋਂ ਬਾਅਦ ਆਈ ਹੈ, ਕਿਉਂਕਿ ਕੰਪਨੀ ਨੂੰ ਆਰਥਿਕ ਸੰਕਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜੂਨ ਵਿੱਚ ਟਰਾਂਸਲਿੰਕ ਨੇ ਕਾਰਪੋਰੇਟ ਕੋਸਟ ਕਟਿੰਗ ਸਮੇਤ ਕਈ ਕਦਮ ਚੁੱਕਣ ਦੀ ਗੱਲ ਆਖੀ, ਜਿਸ ਰਾਹੀਂ ਟ੍ਰਾਂਜ਼ਿਟ ਆਪਰੇਟਰ ਵੱਲੋਂ ਪ੍ਰਤੀ ਸਾਲ $90 ਮਿਲੀਅਨ ਦੀ ਬਚਤ ਹੋਣ ਦੀ ਗੱਲ ਆਖੀ ਗਈ ਸੀ। ਟਰਾਂਸਲਿੰਕ ਨੇ ਮਹੀਨਿਆਂ ਲਈ ਆਪਣੀਆਂ ਆਰਥਿਕ ਚੁਣੌਤੀਆਂ ਨੂੰ ਉਜਾਗਰ ਕੀਤਾ। ਇਹਨਾਂ ਵਿੱਚ ਫਿਊਲ ਟੈਕਸਾਂ ਤੋਂ ਆਮਦਨ ਵਿੱਚ ਗਿਰਾਵਟ ਸ਼ਾਮਲ ਹੈ, ਕਿਉਂਕਿ ਖੇਤਰ ਇਲੈਕਟ੍ਰਿਕ ਅਤੇ ਹਾਈਬ੍ਰਿਡ ਵਹੀਕਲ ਵਧ ਰਹੇ ਨੇ। ਟਰਾਂਸਲਿੰਕ ਦਾ ਕਹਿਣਾ ਹੈ ਕਿ ਪਿਛਲੇ ਸਾਲ ਉਸਨੇ 2022 ਨਾਲੋਂ $34 ਮਿਲੀਅਨ ਘੱਟ ਟੈਕਸ ਕਲੈਕਸ਼ਨ ਕੀਤੀ, ਜੋ ਕਿ ਫਿਊਚਰ ਦੇ ਵਿੱਚ ਵੀ ਘਟਦੀ ਰਹੇਗੀ। ਟਰਾਂਸਲਿੰਕ ਵੱਲੋਂ 2021 ਤੇ 2022 ਵਿੱਚ ਕਿਰਾਇਆ ਵਧਾਉਣ ਦਾ ਜ਼ਿਕਰ ਵੀ ਕੀਤਾ ਗਿਆ। 2020 ਦੇ ਵਿੱਚ ਕੋਈ ਵੀ ਵਾਧਾ ਨਹੀਂ ਕੀਤਾ ਗਿਆ ਤੇ ਇਸ ਦੇ ਬਾਅਦ ਹਰ ਸਾਲ 2.3% ਕਿਰਾਇਆ ਵਧਾਇਆ ਗਿਆ। ਇਸ ਤੋਂ ਇਲਾਵਾ ਕੰਸਟਰਕਸ਼ਨ ਕਾਸਟ, ਫਿਊਲ ਪ੍ਰਾਈਸ, ਬੱਸਾਂ ਤੇ ਟ੍ਰੇਨ ਦੀ ਮੇਨਟੇਨੈਂਸ ਦੇ ਵਧਦੇ ਖਰਚੇ ਦਾ ਜ਼ਿਕਰ ਵੀ ਕੀਤਾ ਗਿਆ, ਜਿਸ ਵਿੱਚ ਸਰੀ ਲੈਂਗਲੇ ਸਕਾਈ ਟ੍ਰੇਨ ਪ੍ਰੋਜੈਕਟ ਵੀ ਸ਼ਾਮਿਲ ਹੈ, ਜਿਸ ਨੂੰ ਅਗਲੇ ਸਾਲ ਜ਼ਿਆਦਾ ਫੰਡਾਂ ਦੀ ਲੋੜ ਹੋਵੇਗੀ। ਮੇਅਰ ਵੈਸਟ ਨੇ ਕਿਹਾ ਹੈ ਕਿ ਇਸ ਮੀਟਿੰਗ ਅਤੇ ਰਿਪੋਰਟ ਤੋਂ ਬਾਅਦ ਸਰਕਾਰ ਵੱਲੋਂ ਫੰਡਾਂ ਦੀ ਘਾਟ ਦਾ ਮੁੱਦਾ ਹੱਲ ਕੀਤਾ ਜਾਏਗਾ, ਤਾਂ ਜੋ ਸਰਵਿਸਿਜ਼ ਵਿੱਚ ਕੋਈ ਕਟੌਤੀ ਨਾ ਕਰਨੀ ਪਵੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।